ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਮੁਹਿੰਮ ਤਹਿਤ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਤੇ ਸਿਹਤ ਵਿਭਾਗ ਦੀ ਟੀਮ ਵੱਲੋਂ ਬੰਗਲਾ ਬਸਤੀ ਵਿਖੇ ਡੇਂਗੂ ਤੋਂ ਬਚਾਅ ਅਤੇ ਉਸ ਦੀ ਰੋਕਥਾਮ ਲਈ ਮੁਹਿੰਮ ਚਲਾਈ ਗਈ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਐਪੀਡੈਮੋਲੋਜਿਸਟ ਡਾਕਟਰ ਹਰਜੋਤ ਕੌਰ, ਬਿਕਰਮਜੀਤ ਸਿੰਘ, ਐਮਪੀਐਸ ਸੁਰਜੀਤ ਸਿੰਘ, ਐਮਪੀਐਚਡਬਲਯੂ ਦੀਪਕ ਕੁਮਾਰ, ਐਮਪੀਐਚਡਬਲਯੂ ਰਾਜੇਸ਼ ਕੁਮਾਰ, ਐਮਪੀਐਚਡਬਲਯੂ ਅਤੇ ਆਸ਼ਾ ਵਰਕਰ ਮੌਜੂਦ ਸਨ।
ਇੱਥੇ ਵੇਖਣ ਨੂੰ ਪਾਣੀ ਬਹੁਤ ਮਿਲਿਆ। ਅਸੀਂ ਲੋਕਾਂ ਨੂੰ ਬਹੁਤ ਜਾਣਕਾਰੀ ਦਿੱਤੀ ਤੇ ਲੋਕੀ ਵੀ ਸਾਡੇ ਨਾਲ ਸਹਿਮਤ ਸੀਗੇ। ਅਸੀਂ ਉਹਨਾਂ ਨੂੰ ਸਮਝਾਇਆ ਪਿਆਰ ਨਾਲ, ਉਹ ਸਮਝੇ। ਅਸੀਂ ਉਹਨਾਂ ਨੂੰ ਕਿਹਾ ਲੋਕਾਂ ਨੂੰ ਕਿ ਪਾਣੀ ਨਹੀਂ ਇਕੱਠਾ ਹੋਣ ਦੇਣਾ, ਮੀਂਹ ਆਵੇ ਵੀ ਤੇ ਤੁਸੀਂ ਪਾਣੀ ਜੇ ਇਕੱਠਾ ਹੋਵੇ ਤੇ ਡੋਲ੍ਹ ਦੇਣਾ। ਲੋਕਾਂ ਨੂੰ ਅਵੇਅਰਨੈਸ ਕੀਤੀ ਜਾਂਦੀ ਹੈ। ਡਾਕਟਰ ਐਪੀਡੈਮੋਲੋਜਿਸਟ ਡਾਕਟਰ ਹਰਜੋਤ ਕੌਰ ਦੀ ਟੀਮ ਨੇ ਭੇਜਿਆ ਡਾਕਟਰ ਸੁਰਜੀਤ ਕੁਮਾਰ, ਮੇਰੇ ਨਾਲ ਟੀਮ ਮੈਂਬਰ ਡਾਕਟਰ ਰਾਘਵ, ਦੀਪਕ ਕੁਮਾਰ, ਰਾਜੇਸ਼ ਕੁਮਾਰ ਨਾਲ ਮੇਰੇ ਨਾਲ ਆਸ਼ਾ ਵਰਕਰ ਨੇ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ।